ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਬਣਾਉਂਦੇ ਜੀ ਆਪਾਂ ਡਿਜਾਇਨ। ਇਹ ਆਪਾਂ ਸਿਲਾਈ ਤੇ 24 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇੱਕ ਕੁੰਡਾ ਉਤਾਰ ਲਿਆ ਜੀ। ਜਿਹੜੇ ਆਪਣੇ ਦੋ ਕੁੰਡੇ ਨੇ, ਇਹਨਾਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ ਆਪਾਂ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ, ਦੋ। ਫਿਰ ਆਪਾਂ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਦੋ ਦੋ ਕੁੰਡਿਆਂ 'ਚ ਡਿਜ਼ਾਈਨ ਬਣੂਗਾ ਜੀ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਫਿਰ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ, ਇੱਕ, ਦੋ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਬੁਣਾਂਗੇ ਜੀ ਕੁੰਡਾ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ। ਫਿਰ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ ਇੱਕ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਫਿਰ ਆਪਾਂ ਦੋ ਕੁੰਡਿਆਂ 'ਤੇ ਡਿਜ਼ਾਈਨ ਬਣਾਵਾਂਗੇ ਜੀ।
ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ ਜੀ। ਬਹੁਤ ਈਜੀ ਡਿਜਾਇਨ ਹੈ ਜੀ, ਬਹੁਤ ਆਸਾਨੀ ਨਾਲ ਬਣ ਕੇ ਤਿਆਰ ਹੋਊ ਜੀ ਡਿਜਾਇਨ ਇਹ। ਹਾਂਜੀ, ਆਪਣੀ ਸਾਰੀ ਸਿਲਾਈ ਪੁੱਠੀ ਬਣ ਗਈ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਜਿਹੜਾ ਪਹਿਲਾਂ ਕੁੰਡਿਆਂ ਤੇ ਡਿਜਾਇਨ ਬਣਾਇਆ ਸੀ, ਉਹ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ। ਹੁਣ ਜਿਹੜੇ ਕੁੰਡੇ ਪਹਿਲਾਂ ਆਪਾਂ ਸਿੰਪਲ ਬੁਣੇ ਸੀ, ਉਹ ਕੁੰਡਿਆਂ ਤੇ ਡਿਜਾਇਨ ਬਣੂਗਾ ਜੀ। ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਂਗੇ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ। ਫਿਰ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ। ਫਿਰ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ। ਦੋ ਕੁੰਡਿਆਂ ਤੇ ਆਪਾਂ ਡਿਜਾਇਨ ਬਣਾਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਫਿਰ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇਹ ਸਾਈਡ ਵਾਲਾ ਆਪਣਾ ਇਹ ਵੀ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਾਂ ਸਾਰੀ ਪੁੱਠੀ ਬੁਣਾਂਗੇ ਜੀ। ਸਾਰੀ ਸਿਲਾਈ ਪੁੱਠੀ ਬਣਾਵਾਂਗੇ ਜੀ ਆਪਾਂ।
ਹਾਂਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ ਜੀ। ਹੁਣ ਫਿਰ ਆਪਣਾ ਜਿਹੜਾ ਆਪਾਂ ਨੇ ਪਹਿਲਾਂ ਕੁੰਡਿਆਂ 'ਤੇ ਡਿਜਾਇਨ ਬਣਾਇਆ ਸੀ, ਉਹ ਸਿੱਧੇ ਬੁਣਨਗੇ ਜੀ। ਜਿਹੜੇ ਸਿੱਧੇ ਬੁਣੇ ਸੀ ਆਪਾਂ ਨੇ, ਉਹਨਾਂ 'ਤੇ ਡਿਜਾਇਨ ਬਣੂਗਾ ਜੀ। ਬਸ ਇਹੀ ਚਾਰ ਸਿਲਾਈਆਂ ਦਾ ਡਿਜਾਇਨ ਹੈ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ। ਫਿਰ ਆਪਾਂ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਬੁਣਾਂਗੇ ਜੀ ਕੁੰਡਾ। ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਦੋ ਕੁੰਡਿਆਂ 'ਤੇ ਆਪਾਂ ਡਿਜਾਇਨ ਬਣਾਵਾਂਗੇ ਜੀ। ਛੋਟੇ ਛੋਟੇ ਜਿਹੇ ਡਿਜਾਇਨ ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਪੁੱਠੀਆਂ ਸਿਲਾਈਆਂ 'ਚ ਸਾਰੀਆਂ ਪੁੱਠੀਆਂ ਬਣਨਗੀਆਂ ਜੀ। ਬਸ ਇਹੀ ਹੁਣ ਜਿਹੜਾ ਇਹਨਾਂ 'ਤੇ ਡਿਜਾਇਨ ਬਣਿਆ ਸੀ, ਸਿੱਧੇ ਬਣ ਜਾਣਗੇ ਕੁੰਡੇ, ਫਿਰ ਇਹਨਾਂ 'ਤੇ ਡਿਜਾਇਨ ਬਣੂਗਾ ਜੀ, ਐਵੇਂ ਬਦਲ ਬਦਲ ਕੇ ਡਿਜਾਇਨ ਬਣੀ ਜਾਊਗਾ ਜੀ। ਆਹ ਦੇਖੋ ਜੀ, ਅੱਗੇ ਅੱਗੇ ਬਣਾਵਾਂਗੇ ਆਪਣਾ ਡਿਜਾਇਨ, ਇੱਦਾਂ ਦਾ ਬਣ ਕੇ ਤਿਆਰ ਹੋਊਗਾ ਜੀ। ਬਿਲਕੁਲ ਆਸਾਨ ਤੇ ਸਿੰਪਲ ਡਿਜਾਇਨ ਹੈ ਜੀ। ਬਣਾਓ ਜੀ ਤੁਸੀਂ ਡਿਜਾਇਨ। ਆਹ ਦੇਖੋ ਜੀ, ਅੱਜ ਆਪਣੇ ਕੋਲ ਬਣਿਆ ਹੋਇਆ ਬੱਚੇ ਦਾ ਸੈੱਟ, ਛੋਟੇ ਜਿਹੇ ਬੱਚੇ ਦਾ ਫਰਾਕ ਬਣੀ ਹੋਈ ਹੈ, ਪਜਾਮਾ ਛੋਟਾ ਜਿਹਾ ਬਣਿਆ ਹੋਇਆ ਜੀ, ਬੂਟ ਬਣੇ ਹੋਏ ਨੇ ਜੀ। ਦੇਖੋ ਜਰਾਬਾਂ, ਟੋਪੀ ਬਣੀ ਹੋਈ ਹੈ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।